ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਛੱਬੀ ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਹੈ ਤੇ ਬਹੁਤੇ ਸਿੱਖਾਂ ਨੂੰ ਇਹੀ ਪਤਾ ਕਿ ਬਾਬਾ ਜੀ ਬਿਨਾਂ ਸੀਸ ਤੋਂ ਲੜੇ, ਪਰ ਕਈ ਸਿੱਖ ਇਸ ਗੱਲ ਤੇ ਵੀ ਸ਼ੰਕਾ ਕਰਦੇ ਹਨ, ਸੋ ਆਪਾਂ ਇਸ ਤੇ ਵੀ ਵਿਚਾਰ ਕਰਾਂਗੇ। ਸੋ ਬਾਬਾ ਜੀ, ਬਾਬਾ ਦੀਪ ਸਿੰਘ ਜੀ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਜੀ ਦੇ ਕੋਲੇ ਸੇਵਾ ਦੇ ਵਿੱਚ ਆ ਗਏ ਸਨ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਾ ਕੇ ਦਮਦਮਾ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਵਾਇਆ, ਉਸ ਵੇਲੇ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਹੁੰਦੀ ਸੀ ਕਿ ਸ਼ਾਹੀ ਦਾ ਤੇ ਕਾਗਜ਼ ਦਾ ਪ੍ਰਬੰਧ ਕਰਨਾ, ਤੇ ਬਾਬਾ ਦੀਪ ਸਿੰਘ ਜੀ ਨੇ ਉਸ ਸਰੂਪ ਦੇ ਉੱਤੋਂ ਚਾਰ ਉਤਾਰੇ ਕੀਤੇ, ਚਾਰ ਹੋਰ ਸਰੂਪ ਤਿਆਰ ਕੀਤੇ, ਜੋ ਕਿ ਆਪ ਜੀ ਦਰਸ਼ਨ ਕਰ ਰਹੇ ਹੋ। ਸੋਨੇ ਦੀ ਜਿਲਦ ਵਾਲਾ ਸਰੂਪ ਇਹ ਅਕਾਲ ਤਖਤ ਸਾਹਿਬ ਤੇ ਮੌਜੂਦ ਹੈ। ਇਹ ਬਾਬਾ ਦੀਪ ਸਿੰਘ ਜੀ ਦਾ ਹੱਥ ਲਿਖਤ ਸਰੂਪ ਹੈ ਤੇ ਜਿਹੜੇ ਚਾਰ ਸਰੂਪ ਬਾਬਾ ਜੀ ਨੇ ਲਿਖੇ, ਉਹ ਚਾਰੋਂ ਤਖਤਾਂ ਦੇ ਉੱਤੇ ਸੁਭਾਇਮਾਨ ਹਨ। ਅੱਜ ਵੀ ਆਪਾਂ ਜਾ ਕੇ ਦਰਸ਼ਨ ਕਰ ਸਕਦੇ ਹਾਂ। ਤੇ ਬਾਬਾ ਜੀ ਨੇ ਆਪਣੇ ਸਮੇਂ ਦੌਰਾਨ ਇੱਕ ਦਸਮ ਬਾਣੀ ਦਾ ਵੀ ਉਤਾਰਾ ਕੀਤਾ। ਬਾਬਾ ਜੀ ਦੀ ਇਹ ਪੋਥੀ ਜੋ ਹੈ ਦਸਮ ਬਾਣੀ ਦੀ, ਇਹ ਦਮਦਮਾ ਸਾਹਿਬ ਵਿਖੇ ਮੌਜੂਦ ਹੈ। ਇਸ ਦੇ ਵਿੱਚ ਤਕਰੀਬਨ ਸਾਰੀਆਂ ਹੀ ਦਸਮ ਦੀਆਂ ਬਾਣੀਆਂ ਹਨ। ਥੋੜ੍ਹੇ ਹੀ ਦਿਨ ਪਹਿਲਾਂ ਜੋ ਦਸਮ ਬਾਣੀ ਤੇ ਵੀਡੀਓ ਬਣਾਈ ਸੀ ਇਸ ਪੋਥੀ ਬਾਰੇ, ਉਸ ਦੇ ਵਿੱਚ ਕਾਫੀ ਡਿਟੇਲ ਨਾਲ ਦੱਸਿਆ ਸੀਗਾ ਤੇ ਕਾਫੀ ਅੰਗਾਂ ਦੇ ਦਰਸ਼ਨ ਵੀ ਕਰਵਾਏ ਸਨ ਜਿਨ੍ਹਾਂ ਨੇ ਕਰਨੇ ਹੋਣ। ਇੱਕ ਸਰੂਪ ਬਾਬਾ ਜੀ ਨੇ ਅਰਬੀ ਭਾਸ਼ਾ ਦੇ ਵਿੱਚ ਵੀ ਲਿਖਿਆ, ਜੋ ਕਿ ਅਰਬ ਦੇਸ਼ ਨੂੰ ਭੇਜਿਆ ਸੀਗਾ। ਸੋ ਬਾਬਾ ਜੀ ਕਲਮ ਦੇ ਤੇ ਤਲਵਾਰ ਦੇ ਬਹੁਤ ਧਨੀ ਸਨ ਤੇ ਦੋਵਾਂ ਦੇ ਨਾਲ ਹੀ ਬਾਬਾ ਜੀ ਨੇ ਸਿੱਖ ਪੰਥ ਦੇ ਵਿੱਚ ਮਹਾਨ ਸੇਵਾ ਕੀਤੀ ਹੈ। ਤੇ ਅਖੀਰਲੇ ਸਮੇਂ ਬਾਬਾ ਜੀ ਜਦੋਂ ਜੰਗ ਕਰ ਰਹੇ ਸਨ, ਉਸ ਵੇਲੇ ਬਾਬਾ ਜੀ ਦਾ ਸੀਸ ਧੜ ਤੋਂ ਅਲੱਗ ਹੋ ਗਿਆ ਤੇ ਬਾਬਾ ਜੀ ਨੇ ਬਿਨਾਂ ਸੀਸ ਤੋਂ ਜੰਗ ਕੀਤੀ। ਕਈ ਲੋਕ ਇਸ ਤੇ ਸ਼ੰਕਾ ਕਰਦੇ ਹਨ। ਸੋ ਆਪ ਜੀ ਆ ਵੀਡੀਓ ਦੇਖ ਰਹੇ ਹੋ, ਇਹ ਜੋ ਮੁਰਗਾ ਹੈ ਬਿਨਾਂ ਸਿਰ ਤੋਂ ਹੈ, ਇਹਦਾ ਸਿਰ ਕੱਟਿਆ ਹੋਇਆ, ਪਰ ਫਿਰ ਵੀ ਇਹ ਜੀਂਦਾ ਆ, ਵਾਕ ਕਰਦਾ ਆ, ਤੁਰਿਆ ਫਿਰਦਾ ਆ। ਅਮਰੀਕਾ ਦੇ ਵਿੱਚ ਵੀ ਇੱਕ ਵਾਰੀ ਹੈਪਨ ਹੋਇਆ ਸੀਗਾ ਇਸ ਤਰ੍ਹਾਂ, ਤੇ ਉਹ ਮੁਰਗਾ ਬਿਨਾਂ ਸਿਰ ਦੇ ਉੱਤੋਂ ਬਿਨਾਂ ਸਿਰ ਤੋਂ ਅਠਾਰਾਂ ਮਹੀਨੇ ਜੀਂਦਾ ਰਿਹਾ ਸੀਗਾ। ਆਪ ਜੀ ਗੂਗਲ ਦੇ ਉੱਤੇ ਜਾ ਕੇ ਵੀ ਸਰਚ ਦੇਖ ਕਰ ਸਕਦੇ ਹੋ, ਫੋਟੋਆਂ ਵੀ ਹਨ ਉਸ ਦੇ ਉੱਤੇ, ਕਈ ਵੀਡੀਓ ਵੀ ਬਣੀਆਂ ਹੋਈਆਂ ਹਨ। ਤੇ ਅਠਾਰਾਂ ਮਹੀਨੇ ਜੀਂਦਾ ਇਸ ਤਰ੍ਹਾਂ ਰਿਹਾ। ਉਸ ਦਾ ਜਿਹੜਾ ਮਾਲਕ ਸੀਗਾ, ਉਹ ਉਸ ਨੂੰ ਜਿਹੜੀ ਨਾੜੀ ਹੁੰਦੀ ਆ ਜਿਹਦੇ ਰਾਹੀਂ ਫੂਡ ਸਾਡੇ ਢਿੱਡ ਦੇ ਵਿੱਚ ਜਾਂਦਾ, ਉਹਦੇ ਰਾਹੀਂ ਰੋਜ਼ ਡੋਜ਼ ਦਿੰਦਾ ਰਿਹਾ। ਤੇ ਇੱਕ ਵਾਰੀ ਉਹ ਕਿਤੇ ਗਏ ਹੋਏ ਸਨ ਤੇ ਡੋਜ਼ ਨਹੀਂ ਦੇ ਸਕੇ, ਭਾਵ ਜਿਹਦੇ ਕਰਕੇ ਬਾਅਦ ਚੋਂ ਅਠਾਰਾਂ ਮਹੀਨਿਆਂ ਬਾਅਦ ਉਸ ਮੁਰਗੇ ਦੀ ਡੈਥ ਹੁੰਦੀ ਆ। ਮਾਈਕ ਉਸ ਦਾ ਨਾਮ ਰੱਖਿਆ ਸੀਗਾ। ਆਪ ਜੀ ਦੇਖ ਰਹੇ ਹੋ, ਇਸ ਤਰ੍ਹਾਂ ਉਹ ਉਹਨੂੰ ਡੋਜ਼ ਦਿੰਦਾ ਰਹਿੰਦਾ ਸੀਗਾ।
ਸੋ ਕਹਿਣ ਤੋਂ ਭਾਵ ਇਹ ਆ ਵੀ ਇਹ ਕੋਈ ਅਣਹੋਣੀਆਂ ਗੱਲਾਂ ਨਹੀਂ, ਇਹ ਕੁਝ ਹੋ ਸਕਦਾ। ਤੇ ਇਹ ਤੇ ਇੱਕ ਮੁਰਗਾ ਆ ਜਿਹੜਾ ਬਿਨਾਂ ਸਿਰ ਤੋਂ ਤੁਰਿਆ ਫਿਰਦਾ। ਤੇ ਕੀ ਬਾਬਾ ਜੀ ਦੇ ਵਿੱਚ ਮਤਲਬ ਕਿ ਇੰਨੀ ਵੀ ਸ਼ਕਤੀ ਨਹੀਂ, ਇੱਕ ਮੁਰਗੇ ਨਾਲੋਂ ਵੀ ਉਹ ਮਹਾਨ ਨਹੀਂ ਸੀਗੇ ਕਿ ਉਹ ਬਿਨਾਂ ਸੀਸ ਤੋਂ ਲੜੇ? ਹਾਂਜੀ, ਸੋ ਜਿਹੜੇ ਲੋਕੀ ਇਹਨਾਂ ਗੱਲਾਂ ਤੇ ਸ਼ੰਕਾ ਕਰਦੇ ਆ, ਉਹਨਾਂ ਨੂੰ ਕੋਈ ਥੋੜ੍ਹੀ ਬਹੁਤੀ ਸ਼ਰਮ ਕਰਨੀ ਚਾਹੀਦੀ ਆ ਵੀ ਅਸੀਂ ਆਪਣੇ ਮਹਾਨ ਸਿੱਖ ਇਤਿਹਾਸ ਨੂੰ ਆਪ ਹੀ ਨੀਵਾਂ ਵਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਸੋ ਬਾਬਾ ਜੀ ਬਿਨਾਂ ਸੀਸ ਤੋਂ ਜੰਗ ਕਰਦੇ ਕਰਦੇ ਦਰਬਾਰ ਸਾਹਿਬ ਪਹੁੰਚੇ ਸਨ। ਆ ਕੇ ਦਰਬਾਰ ਸਾਹਿਬ ਆਜ਼ਾਦ ਕਰਵਾਇਆ ਉਹਨਾਂ ਨੇ, ਆ ਕੇ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਭੇਟਾ ਕੀਤਾ। ਕਈ ਸਾਡੇ ਢਾਡੀ ਵੀ ਇਹ ਪ੍ਰਚਾਰ ਕਰ ਦਿੰਦੇ ਆ ਜੀ ਬਾਬਾ ਜੀ ਦਾ ਜਿਹੜਾ ਸ਼ਹੀਦੀ ਸਥਾਨ ਬਣਿਆ ਹੋਇਆ, ਉੱਥੋਂ ਬਾਬਾ ਜੀ ਨੇ ਸੀਸ ਵਗਾ ਕੇ ਮਾਰਿਆ ਤੇ ਉਹ ਆ ਕੇ ਦਰਬਾਰ ਸਾਹਿਬ ਡਿੱਗ ਪਿਆ। ਇੱਕ ਸੋਚਣ ਵਾਲੀ ਗੱਲ ਹੈ ਕਿ ਕੀ ਜੇ ਮੰਨ ਲਓ ਕਿਸੇ ਨੇ ਕਬਜ਼ਾ ਕੀਤਾ ਹੋਇਆ ਸੀ ਦਰਬਾਰ ਸਾਹਿਬ ਤੇ, ਤੇ ਜਿਹੜਾ ਲੜਨ ਆ ਰਿਹਾ ਉਹਦਾ ਸਿਰ ਆਣ ਕੇ ਆਪੇ ਹੀ ਸਾਡੇ ਵਿੱਚ ਪੈਰਾਂ ਦੇ ਵਿੱਚ ਆਣ ਡਿੱਗੇ ਤੇ ਅਸੀਂ ਡਰਦੇ ਭੱਜ ਜਾਵਾਂਗੇ ਕਿ ਖੁਸ਼ੀ ਮਨਾਵਾਂਗੇ? ਸੋ ਜੇ ਇਦਾਂ ਹੋਇਆ ਸੀ ਤੇ ਸਵਾਲ ਇਹ ਖੜਾ ਹੁੰਦਾ ਵੀ ਦਰਬਾਰ ਸਾਹਿਬ ਫਿਰ ਕਿਹਨੇ ਆਜ਼ਾਦ ਕਰਵਾਇਆ? ਸੋ ਬਾਬਾ ਜੀ ਜੰਗ ਕਰਦੇ ਕਰਦੇ ਦਰਬਾਰ ਸਾਹਿਬ ਪਹੁੰਚੇ ਸਨ। ਜਦੋਂ ਮੁਸਲਮਾਨਾਂ ਨੇ ਵੇਖਿਆ ਕਿ ਬਿਨਾਂ ਸੀਸ ਤੋਂ ਲੜ ਰਹੇ ਹਨ ਤੇ ਉਹਨਾਂ ਨੇ ਸੋਚਿਆ ਵੀ ਵੱਧ ਤੋਂ ਵੱਧ ਅਸੀਂ ਮਾਰ ਹੀ ਸਕਦੇ ਹਾਂ, ਸੀਸ ਹੀ ਲਾਹ ਸਕਦੇ ਹਾਂ, ਜੇ ਬਿਨਾਂ ਸੀਸ ਤੋਂ ਵੀ ਲੜੀ ਜਾਂਦੇ ਹਨ ਹੋਰ ਅਸੀਂ ਕੀ ਕਰ ਸਕਦੇ ਹਾਂ, ਤੇ ਡਰਦੇ ਭੱਜ ਗਏ ਸੀ ਤੇ ਦਰਬਾਰ ਸਾਹਿਬ ਆਜ਼ਾਦ ਹੋਇਆ। ਤੇ ਇਸੇ ਕਰਕੇ ਬਾਬਾ ਜੀ ਦੀ ਯਾਦ ਦੇ ਵਿੱਚ ਪਰਕਰਮਾ ਦੇ ਵਿੱਚ ਸਥਾਨ ਬਣਿਆ ਹੋਇਆ ਬਾਬਾ ਜੀ ਦਾ। ਇਹ ਜੋ ਆਪ ਜੀ ਫੋਟੋ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ ਪਹਿਲਾਂ ਖਾਲਸੇ ਪੰਥ ਨੇ ਨਿਸ਼ਾਨ ਸਾਹਿਬ ਲਵਾ ਲਾਇਆ ਸੀਗਾ, ਪਰ ਸ਼੍ਰੋਮਣੀ ਕਮੇਟੀ ਨੇ ਕਿਸੇ ਸਮੇਂ ਨਿਸ਼ਾਨ ਸਾਹਿਬ ਉੱਥੋਂ ਦੀ ਹਟਾ ਦਿੱਤਾ ਕਿ ਪਰਕਰਮਾ ਦੇ ਵਿੱਚ ਬਹੁਤ ਰਸ਼ ਹੁੰਦਾ। ਫਿਰ ਇਸ ਤਰ੍ਹਾਂ ਪੱਥਰ ਲਾ ਦਿੱਤਾ ਗੋਲ ਜਿਹਾ, ਇੱਥੇ ਫੁੱਲ ਪਏ ਹੁੰਦੇ ਸਨ ਤੇ ਬਾਅਦ ਦੇ ਵਿੱਚੋਂ ਇਹਨਾਂ ਨੇ ਇਹ ਸਥਾਨ ਵੀ ਮਿਟਾ ਦਿੱਤਾ ਪਰਕਰਮਾ ਦੇ ਵਿੱਚੋਂ। ਇਹ ਉਹ ਜਗ੍ਹਾ ਹੈ ਜਿੱਥੇ ਬਾਬਾ ਜੀ ਨੇ ਆਪਣਾ ਸੀਸ ਰੱਖ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅਖੀਰਲੇ ਸਮੇਂ ਮੱਥਾ ਟੇਕ ਕੇ ਆਪਣਾ ਸਰੀਰ ਸ਼ਾਂਤ ਕੀਤਾ ਸੀਗਾ। ਤੇ ਇਹ ਸਥਾਨ ਹਜੇ ਵੀ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਹੈ। ਜਦੋਂ ਵੀ ਆਪ ਜੀ ਜਾਓ ਦਰਸ਼ਨ ਕਰ ਸਕਦੇ ਹੋ। ਤੇ ਜੋ ਸ਼ਹੀਦਗੰਜ ਗੁਰਦੁਆਰਾ ਸਾਹਿਬ ਹੈ, ਉਸ ਸਥਾਨ ਦੇ ਉੱਤੇ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਬਾਬਾ ਦੀਪ ਸਿੰਘ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ ਤੇ ਫਿਰ ਬਾਬਾ ਜੀ ਦੀ ਯਾਦ ਦੇ ਵਿੱਚ ਇੱਥੇ ਸ਼ਹੀਦਗੰਜ ਗੁਰਦੁਆਰਾ ਸਾਹਿਬ ਬਣਿਆ। ਸੋ ਐਸੇ ਐਸੇ ਮਹਾਨ ਯੋਧੇ ਸਾਡੀ ਸਿੱਖ ਕੌਮ ਦੇ ਵਿੱਚ ਹੋਏ ਹਨ ਜਿਨ੍ਹਾਂ ਨੇ ਬਿਨਾਂ ਸੀਸ ਤੋਂ ਵੀ ਜੰਗ ਕਰਕੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਇਆ। ਪਰ ਅੱਜ ਅਫਸੋਸ ਦੀ ਗੱਲ ਇਹ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਨੇਕਾਂ ਥਾਵਾਂ ਤੇ ਹੋ ਚੁੱਕੀ ਆ। ਹੋਰ ਤੇ ਅਸੀਂ ਕੀ ਕਰਨਾ, ਅਸੀਂ ਹਜੇ ਤੱਕ ਇੱਕ ਕਾਨੂੰਨ ਨਹੀਂ ਬਣਵਾ ਸਕੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਸੈਂਟਰ ਸਰਕਾਰ ਨੇ ਪ੍ਰਗਟ ਗੁਰਾਂ ਕੀ ਦੇਹ ਮੰਨਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਜ- ਨਾਂ ਤੇ ਜ਼ਮੀਨ ਜਾਇਦਾਦ ਲੱਗ ਸਕਦੀ ਹੈ।
ਤੇ ਇਹ ਕਾਨੂੰਨ ਵੀ ਬਣਾਇਆ ਜਾਵੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਦੇ ਉੱਤੇ ਕਤਲ ਕੇਸ ਪਾਇਆ ਜਾਵੇ। ਤੇ ਇਸ ਫੋਟੋ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਤੁਹਾਡੇ ਗੁਰੂ ਸਾਹਿਬ ਜੀ ਦੇ ਨਾਲ ਹਿੰਦੂ ਲੋਕ ਕਿਹੋ ਕਿਹੋ ਜਿਹੇ ਖਿਲਵਾੜ ਕਰ ਰਹੇ ਹਨ। ਸ਼ਰੇਆਮ ਹੀ ਹਿੰਦੂਆਂ ਦਾ ਜੋ ਨਿਸ਼ਾਨ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਬਣਾਇਆ ਜਾ ਰਿਹਾ ਹੈ ਤੇ ਇੱਥੋਂ ਤੱਕ ਵੀ ਬੱਚੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੇ ਉੱਤੇ ਉਤਰ ਆਏ ਹਨ। ਸੋ ਸਾਨੂੰ ਕੋਈ ਸ਼ਰਮ ਚਾਹੀਦੀ ਆ। ਅਸੀਂ ਅਗਰ ਇਸ ਤਰ੍ਹਾਂ ਹੀ ਜੀਂਦੇ ਰਹੇ ਤੇ ਉਹ ਦਿਨ ਦੂਰ ਨਹੀਂ ਜਿੱਦਣ ਸਿੱਖਾਂ ਦਾ ਵੀ ਘਾਣ ਕੀਤਾ ਜਾਏਗਾ, ਤੇ ਉਸ ਘਾਣ ਦੀ ਵੀ ਪੂਰੀ ਤਿਆਰੀ ਜੋ ਆਰ ਐਸ ਐਸ ਨੇ ਕੀਤੀ ਹੋਈ ਆ। ਹਜੇ ਤੁਹਾਡੇ ਗੁਰੂ ਦਾ ਘਾਣ ਕਰ ਕਰਕੇ ਪਰਖ ਰਹੇ ਹਨ ਕਿ ਸਿੱਖਾਂ ਦੇ ਵਿੱਚ ਕੋਈ ਅਣਖ ਹੈ ਕਿ ਨਹੀਂ, ਤੇ ਫਿਰ ਇਹਨਾਂ ਨੇ ਤੁਹਾਡੇ ਉੱਤੇ ਵੀ ਹਮਲਾ ਕਰਨਾ। ਸੋ ਉਸ ਤੋਂ ਪਹਿਲਾਂ ਹੀ ਸਾਵਧਾਨ ਹੋਵੋ ਤੇ ਕੁਝ ਆਪਾਂ ਸਾਰੇ ਰਲ ਮਿਲ ਕੇ ਕਰੀਏ। ਜਿਹੜੇ ਕੋਈ ਇੱਦਾਂ ਫੜੇ ਜਾਂਦੇ ਹਨ ਬੇਅਦਬੀ ਕਰਦੇ, ਉਹਨਾਂ ਦੀਆਂ ਤੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਉਂਗਲਾਂ, ਹੱਥ ਪੈਰ ਤੇ ਵੱਢ ਹੀ ਦੇਣੇ ਚਾਹੀਦੇ ਆ ਨਾ। ਸੋ ਇੰਨਾ ਕੁ ਕੁਝ ਵੱਢਿਆਂ ਕੋਈ ਬਹੁਤੀ ਜ਼ਿਆਦਾ ਸਜ਼ਾ ਨਹੀਂ ਹੁੰਦੀ, ਤੇ ਗਾਂਹ ਆਉਣ ਵਾਲਿਆਂ ਨੂੰ ਇਹ ਪਤਾ ਲੱਗੇ ਵੀ ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ, ਜੇ ਫੜੇ ਗਏ ਤੇ ਸਾਡੇ ਹੱਥ ਪੈਰ ਵੱਢ ਦਿੱਤੇ ਜਾਣਗੇ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਸਮੇਂ ਦੌਰਾਨ ਵੀ ਹੋਈ ਸੀ। ਇਸੇ ਕਰਕੇ ਸੰਤ ਗਿਆਨੀ ਜਰਨੈਲ ਸਿੰਘ ਜੀ ਨੇ ਆਜ਼ਾਦੀ ਦੀ ਲੜਾਈ ਛੇੜੀ ਸੀ, ਕਿਉਂਕਿ ਉਹ ਦੂਰ ਅੰਦੇਸ਼ੀ ਸਨ ਕਿ ਜਿੰਨਾ ਚਿਰ ਸਿੱਖ ਆਜ਼ਾਦ ਨਾ ਹੋਏ, ਪੰਜਾਬ ਆਜ਼ਾਦ ਨਾ ਹੋਇਆ, ਓਨਾ ਚਿਰ ਇਹ ਬੇਅਦਬੀ ਰੁਕਣੀ ਨਹੀਂ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਬਾਬਾ ਦੀਪ ਸਿੰਘ ਜੀ ਦੇ ਚੌਦ੍ਹਵੇਂ ਥਾਂ ਤੇ ਸਨ, ਤੇ ਬਾਬਾ ਦੀਪ ਸਿੰਘ ਜੀ ਵਰਗੇ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਵਰਗੇ ਯੋਧੇ ਪੈਦਾ ਕਿੱਦਾਂ ਹੁੰਦੇ ਹਨ ਜਾਂ ਸਾਡੀ ਕੌਮ ਦੇ ਵਿੱਚ ਇਸ ਵੇਲੇ ਪੈਦਾ ਕਿਉਂ ਨਹੀਂ ਹੋ ਰਹੇ, ਇਸ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।